ਕਿਹੜੇ ਸਿੱਖ ਦਾ ਟਾਰਗੇਟ ਹੈ ਦਰਸ਼ਨ ਕੇ ਤੇ ਭੇਖ ਨਿਵਾਸੀ? ਚਲੋ ਭੇਖ ਤੁਸੀਂ ਅੰਮ੍ਰਿਤ ਨੂੰ ਇਹ ਸਮਝ ਲਓ, ਭੇਖ ਕਿਰਪਾਨ ਪਾਉਣ ਨੂੰ ਭੇਖ ਸਮਝ ਲਓ, ਫਿਰ ਵੀ ਟਾਰਗੇਟ ਆਤਮ ਦਰਸ਼ਨ।
ਵਾਹਿਗੁਰੂ ਵਾਹਿਗੁਰੂ।
ਦਰਸ਼ਨ ਕਰਨਾ ਭੇਖ ਲੈ ਕੇ, ਜੇ ਦਰਸ਼ਨ ਨਹੀਂ ਕਰਨਾ ਤਾਂ ਭੇਖ ਲੈਣ ਦਾ ਕੋਈ ਫਾਇਦਾ ਨਹੀਂ, ਫਿਰ ਝਗੜੇ ਪੈਦਾ ਕਰੋਗੇ, ਗੁਰਦੁਆਰੇ ਹੋਰ ਬਣਾਓਗੇ, ਗੋਲਕਾਂ ਦੇ ਹੋਰ ਝਗੜੇ ਪੈਦਾ ਹੋਣਗੇ, ਡਿਵੀਜ਼ਨ ਹੋਰ ਹੋਊਗੀ।
ਜੇ ਟਾਰਗੇਟ ਆਤਮ ਦਰਸ਼ਨ ਨਹੀਂ।
ਜੇ ਆਤਮ ਦਰਸ਼ਨ ਟਾਰਗੇਟ ਹੈ ਨਹੀਂ ਤਾਂ ਅੰਮ੍ਰਿਤ ਕਾਹਤੇ ਛਕਣਾ? ਕੀ ਲੋੜ ਪਈ ਹੈ ਭੇਖ ਕਰਨ ਦੀ? ਪਖੰਡਵਾਦ ਕਿਉਂ, ਐਵੇਂ ਅੱਗ ਛੱਤ ਕਿਉਂ ਪਾਉਂਦੇ ਹੋ? ਗੁਰਦੁਆਰੇ ਜਾ ਕੇ ਵੀ ਆਤਮ ਦਰਸ਼ਨ ਦੀ ਗੱਲ ਕਿਤੇ ਚੱਲਦੀ ਹੈ? Kirtan ਦਰਬਾਰ 'ਚ ਆਤਮ ਦਰਸ਼ਨ ਕਿਤੇ ਗੱਲ ਨਹੀਂ ਕੋਈ ਚੱਲਦੀ, ਐਵੇਂ ਬੋਰਡੇ ਲਾਏ ਜਾਂਦੇ ਨੇ। ਕੋਈ ਇੱਕ ਆਦਮੀ ਦਾ ਦੱਸੇ ਮੈਨੂੰ ਆਤਮ ਦਰਸ਼ਨ ਹੋ ਲਿਆ ਅੱਜ ਤੱਕ। ਉਹ ਚੇਲਿਆਂ ਨੂੰ ਦੱਸ ਦਿੰਦਾ ਆਪਣੇ ਨੂੰ ਐ ਹੋਇਆ, ਸਭ ਮਾਇਆਧਾਰੀ ਨੇ। ਉਹ ਸਿੱਧ ਜੋਗੀ ਦੇ ਹੋਏ ਜਾਈਏ ਨੇ, ਬਾਹਮਣ ਦੇ ਹੋਏ ਜਾਈਏ ਨੇ।
ਸਾਚ ਵਖਰ ਕੇ ਹਮ ਵਣਜਾਰੇ।
ਸਾਜ ਬੱਖਰ ਕੇ ਹਮ ਵਣਜਾਰੇ, ਬਣ ਬਣ ਕਾਹਦਾ ਸਾਜ ਬੱਖਰ ਦਾ, ਸਾਜ ਬੱਖਰ ਦਾ ਬਣਜ ਕਰ ਰਹੇ ਨੇ ਸਿੱਖ, ਝੂਠ ਦਾ ਕਰ ਰਹੇ ਨੇ। ਬਣਜ ਕਾਹਦਾ ਕਰਨਾ? ਸੱਚ ਦਾ। ਇੱਥੇ ਝੂਠ ਬੋਲਿਆ ਜਾਂਦਾ ਪੈਰ ਪੈਰ ਤੇ, ਜਾਲੀ ਬਿੱਲ, ਝੂਠ ਬੋਲ ਕੇ ਛੁੱਟੀਆਂ, ਝੂਠ ਬੋਲ ਕੇ ਵੋਟਾਂ, ਸਾਰਾ ਖੜਾ ਹੀ ਝੂਠ ਤੇ ਇਹਨਾਂ ਦਾ ਤਾਂ ਦਾਰੋਮਦਾਰ ਝੂਠ ਤੇ ਖੜਾ। ਕੀ ਥੋੜਿਆ ਆਇਆ ਤੀ ਇਹ ਜਿਹੇ ਸਿੱਖਾਂ ਤੋਂ Guru ਦਾ ਛੱਡਿਆ ਕੀ ਹੈ ਤੁਸੀਂ Sikhi ਦਾ? ਕਿਤੇ ਸਾਜ ਬਖਰ ਕੇ ਹਮ ਵਣਜਾਰੇ, ਕਿਤੇ ਝੂਠ ਬਖਰ ਕੇ ਤੁਮ ਵਣਜਾਰੇ ਬਣੇ ਖੜੇ ਹੋ। ਝੂਠ ਬਖਰ ਕਾ ਬੰਜਾਰਾ ਸਿੱਖ ਨਹੀਂ ਹੋ ਸਕਦਾ, ਝੂਠ ਬਖਰ ਕਾ ਬੰਜਾਰਾ Khalsa ਨਹੀਂ ਹੋ ਸਕਦਾ। ਜੇ ਝੂਠ ਬਖਰ ਕਾ ਬੰਜਾਰਾ Khalsa ਨਹੀਂ ਕੁਝ ਹੋ ਰਿਹਾ। ਉਹ ਕੌਣ ਹੈ? ਉਹ ਦੁਰਮਤ ਬਾਧਾ ਸਰਪਣੀ ਖਾਧਾ। ਦੁਰਮਤ ਦਾ ਬਾਧਾ ਸਰਪਣੀ ਦਾ ਖਾਧਾ ਹੋਇਆ। ਜੈ ਜੇ ਜੋਗੀ ਦੇ ਹੋਏ ਜਿਹੇ ਨੇ, ਜੈ ਜੇ ਬਾਹਮਣ ਦੀ ਹੋਏ ਜਿਹੇ ਨੇ। ਤੜਫਦੇ ਕਾਹਦੇ ਨੇ ਜੋ ਕਹਿੰਦੇ ਨੇ ਸਿੱਖ ਨਹੀਂ ਤੁਸੀਂ? ਬਣੋ ਸਿੱਖ, ਬਣ ਕੇ ਦਿਖਾਓ, ਤੇ ਨਹੀਂ ਫਿਰ ਬਰਦਾਸ਼ਤ ਕਰੋ ਝੂਠੇ ਨੂੰ, ਤਾਂ ਚੋਰ ਨੂੰ ਤਾਂ ਕਰਨੀ ਚੋਰੀ, ਮੈਨੂੰ ਲੋਕ ਚੋਰ ਕਹਿਣ, ਇਹ ਕਿਵੇਂ ਹੋ ਸਕਦਾ?
ਬਈ ਲੋਕ ਝੂਠੇ ਨੂੰ ਝੂਠਾ ਵੀ ਕਹਿਣਗੇ, ਚੋਰ ਨੂੰ ਚੋਰ ਵੀ ਕਹਿਣਗੇ।
Nanak ਗੁਰਮੁਖੀ ਉਤਰਸ ਪਾਰੇ।
Nanak ਗੁਰਮੁਖ ਉਤਰਸ ਪਾਰੇ। Nanak ਕਹਿੰਦਾ ਗੁਰਮੁਖ ਹੈ ਜਿਹੜਾ ਉਹ ਪਾਰ ਉਤਰੂਗਾ, ਮਨਮੁਖ ਪਾਰ ਨਹੀਂ ਉਤਰ ਸਕਦਾ। ਗੁਰਮੁਖ ਤੋਂ ਬਿਨਾਂ, ਗੁਰਮੁਖ ਕੌਣ ਹੈ? ਜਿਹੜਾ Gurbani ਨੂੰ ਵੀਸ ਵਿੱਚ ਮੰਨ ਕੇ ਜੀਵਨ ਬਿਤਾਉਂਦਾ, ਉਹ ਗੁਰਮੁਖ ਹੈ। ਉਹਦੇ ਭਾਣੇ 'ਚ ਰਜਾ 'ਚ ਮੰਨਦਾ, ਭਾਣਾ ਮਿੱਠਾ ਕਰਕੇ ਮੰਨਦਾ, ਗੁਰਮੁਖ ਹੈ। ਅੰਨਾ ਹੋ ਕੇ Gurbani ਨੂੰ ਮੰਨਦਾ ਹੈ, ਅੰਨਾ ਹੋ ਕੇ ਵਿਚਾਰਦਾ ਨਹੀਂ, ਵਿਚਾਰਦਾ ਸਹਿਜ ਅਵਸਥਾ 'ਚ ਹੈ,
ਮੰਨਦਾ ਨਾ।
ਮੰਨਦਾ ਨਾ। ਮੰਨਣਾ ਅੰਨਾ ਹੋ ਗਿਆ, ਅੰਨਾ ਹੋ ਗਏ, ਨੁਕਸਾਨ ਜੋ ਮਰਜ਼ੀ ਹੋ ਜਵੇ।
ਦੀਨ ਦਿਆਲ ਭਰੋਸੇ ਤੇਰੇ ਪ੍ਰਭੂ ਚੜਾਇਆ।
ਹਾਂ, ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜਾਇਆ ਬੇੜੇ। ਅੰਨਾ ਹੋ ਕੇ ਚੜਾ ਭਰੋਸਾ ਕਰਕੇ, ਤੇ ਭਰੋਸਾ ਉੱਤੇ ਅੰਨਾ। ਸ਼ਰਧਾ ਨਹੀਂ ਨਹੀਂ ਕਰਨੀ, ਭਰੋਸਾ ਨਾ ਹੋ ਕੇ ਕਰਨਾ। ਇਹ ਸੱਚ ਹੈ, ਇਹਦੇ ਭਰੋਸਾ ਕਰਨਾ। ਆਪਣੀ ਅਕਲ ਨਹੀਂ ਬਚਾਉਣਾ। ਜਿੱਥੇ ਜਿੱਥੇ ਅੰਨਾ ਹੋ ਗਿਆ ਉੱਥੇ ਆਪਣੀ ਅਕਲ ਬੰਦ ਹੋ ਜਾਂਦੀ ਹੈ। ਆਪਣੀ ਅਕਲ ਨੂੰ ਬੰਦ ਕਰਕੇ ਭਰੋਸਾ ਕਰਨਾ। ਅਸੀਂ ਸ਼ਰਧਾ ਕਰਦੇ ਹਾਂ ਆਪਣੀ ਅਕਲ, ਸ਼ਰਧਾ ਵਿੱਚ ਲੋਭ ਹੁੰਦਾ, ਲਾਲਚ ਹੁੰਦਾ।
ਹਾਂਜੀ।